ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ? ਅੱਜ ਦਾ ਆਪਣਾ ਟੌਪਿਕ ਹੈ ਜੀ ਚੋਗ ਦੇ ਕੇ ਕਬੂਤਰ। ਕਈ ਵਾਰ ਕੀ ਹੁੰਦਾ, ਜਦੋਂ ਚੋਗ ਦਿੰਦਾ ਕਬੂਤਰ, ਚੋਗ ਦੇ ਕੇ ਸੁਸਤ ਹੋ ਕੇ ਬਹਿ ਜਾਂਦਾ, ਇੱਕ ਸਾਈਡ ਤੇ ਲੱਗ ਕੇ ਬੈਠ ਜਾਂਦਾ ਜੀ। ਐਦਾਂ ਲੱਗਦਾ ਜਿਵੇਂ ਕਬੂਤਰ ਦਾ ਜੋੜ ਲੱਗ ਗਿਆ ਹੋਵੇ ਜਾਂ ਕੋਈ ਪ੍ਰੋਬਲਮ ਪੈ ਗਈ ਹੋਵੇ ਕਬੂਤਰ ਨੂੰ। ਇਹ ਅਕਸਰ ਹੁੰਦਾ ਕਾਹਦਾ ਜੀ, ਜਦੋਂ ਕਬੂਤਰ ਬੱਚੇ ਕੱਢਦੇ ਆ, ਕਬੂਤਰ ਕਬੂਤਰੀਆਂ ਬੱਚੇ ਕੱਢਣ ਤੋਂ ਬਾਅਦ ਵੀਕ ਹੋ ਜਾਂਦੀ ਹੈ ਜੀ, ਤੇ ਥੋੜਾ ਪਾਚਨ ਸ਼ਕਤੀ 'ਚ ਪ੍ਰੋਬਲਮ ਆ ਜਾਂਦੀ ਆ। ਤੁਹਾਨੂੰ ਪਤਾ ਜਦੋਂ ਕਬੂਤਰ ਜਾਂ ਕਬੂਤਰੀ ਚੋਗ ਦਿੰਦਾ, ਇਹ ਜ਼ੋਰ ਤਾਂ ਲੱਗਦਾ ਹੀ ਹੈ, ਹਨਾ। ਜਿਹੜੇ ਕਬੂਤਰ ਚੋਗ ਦੇਣ ਤੋਂ ਬਾਅਦ ਸੁਸਤ ਹੋ ਕੇ ਬਹਿ ਜਾਂਦੇ ਜਾਂ ਇਕੱਠੇ ਹੋ ਕੇ ਬਹਿ ਜਾਂਦੇ ਆ ਜੀ, ਸਾਈਡ ਤੇ ਲਾ ਕੇ ਬੈਠ ਜਾਂਦੇ ਆ ਜੀ, ਉਹਨਾਂ ਖਾਤਰ ਮੈਂ ਇੱਕ ਦੇਸੀ ਇਲਾਜ ਦੱਸਦਾ, ਠੀਕ ਹੈ ਜੀ। ਉਹਦੀਆਂ ਦੀਆਂ ਗੋਲੀਆਂ ਬਣਾ ਕੇ ਰੱਖਣੀਆਂ ਤੁਸੀਂ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਦੇਣੀ ਹੈ। ਜਦੋਂ ਕਬੂਤਰ ਚੋਗ ਦੇ ਕੇ ਹਟ ਗਿਆ, ਉਹ ਤੋਂ ਬਾਅਦ ਦੇਣੀ ਹੈ। ਧਿਆਨ ਨਾਲ ਸੁਣ ਲਿਓ ਜੀ, ਕੰਮ ਆਉਣ ਵਾਲੀ ਚੀਜ਼ ਹੈ। ਪਹਿਲੇ ਨੰਬਰ ਤੇ ਲੈਣੀ ਜੀ ਆਪਾਂ ਨੇ ਕਾਲੀ ਜੀਰੀ। ਕਾਲੀ ਜੀਰੀ ਲੈਣੀ ਹੈ ਜੀ 20 ਗ੍ਰਾਮ। ਕਾਲੀ ਜੀਰੀ ਲੈਣੀ ਹੈ ਜੀ 20 ਗ੍ਰਾਮ। ਉਹ ਤੋਂ ਬਾਅਦ ਲੈਣੀ ਹੈ ਜੀ ਕੌਲ ਡੋਡੇ। ਕੌਲ ਡੋਡੇ ਲੈਣੇ ਹੈ ਜੀ 10 ਗ੍ਰਾਮ। ਬਿਹੜੇ ਲੈਣੇ ਹੈ ਜੀ 20 ਗ੍ਰਾਮ। ਹਲਦੀ ਲੈਣੀ ਹੈ ਜੀ, ਹਲਦੀ ਆਪ ਲੈ ਕੇ ਪੀਸਣੀ ਹੈ ਜੀ, ਗੱਠੀ ਵਾਲੀ ਹਲਦੀ ਲੈਣੀ ਆ, ਉਹ ਵੀ 20 ਗ੍ਰਾਮ ਲੈਣੀ ਹੈ ਜੀ। ਲੂਣ ਲੈਣਾ ਹੈ ਜੀ ਕਾਲਾ, ਡਲੀ ਵਾਲਾ ਲੂਣ ਲੈਣਾ ਜੀ ਆਪਾਂ ਨੇ, ਉਹ ਵੀ ਆਪਾਂ ਨੇ ਆਪ ਪੀਸਣਾ ਜੀ, 20 ਗ੍ਰਾਮ ਉਹ ਲੈਣਾ। ਹਿੰਗ ਲੈਣੀ ਹੈ ਜੀ 5 ਗ੍ਰਾਮ। ਹਿੰਗ ਨੂੰ ਆਪਾਂ ਨੇ ਤਵੇ ਤੇ ਭੁੰਨਣਾ ਹੈ ਜੀ, ਭੁੰਨ ਕੇ ਫੇਰ ਵਿੱਚ ਪਾਉਣੀ ਆ ਸਮਾਨ ਦੇ, ਪਾਊਡਰ ਦੇ ਵਿੱਚ ਜੀ। 200 ਗ੍ਰਾਮ ਲੈਣੀ ਹੈ ਜੀ ਆਪਾਂ ਨੇ ਦਾਖਾਂ। ਦਾਖਾਂ ਇੰਨੀ ਵਧੀਆ ਚੀਜ਼ ਹੈ ਜੀ, ਦਾਖਾਂ ਹੁੰਦੀਆਂ ਜਿਹੜੀਆਂ ਬਹੁਤ ਵਧੀਆ ਹੁੰਦੀਆਂ ਜੀ, ਇਹ ਬਲੱਡ ਬਣਾਉਂਦੀਆਂ ਜੀ, ਇਹ ਖੂਨ ਬਣਾਉਂਦੀਆਂ ਤੇ ਊਰਜਾ ਬਹੁਤ ਹੁੰਦੀ ਹੈ ਇਹਦੇ ਵਿੱਚ, ਊਰਜਾ ਬਹੁਤ ਹੁੰਦੀ ਹੈ ਜੀ। ਖੂਨ ਦੇ ਨਾਲ ਨਾਲ ਇਹ ਊਰਜਾ ਵੀ ਦਿੰਦੀ ਹੈ ਜੀ ਸਰੀਰ ਨੂੰ। ਆਪਾਂ ਨੇ ਕੀ ਕਰਨਾ ਜੀ, ਜਿਹੜੀਆਂ ਚੀਜ਼ਾਂ ਕੁੱਟਣ ਵਾਲੀਆਂ ਚਾਰੇ ਪੰਜੇ ਕੁੱਟ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ ਜੀ ਉਹਦਾ। ਹਿੰਗ ਨੂੰ ਤਵੇ ਤੇ ਆਪਾਂ ਨੇ ਰਾੜ ਲੈਣਾ ਜੀ, ਪਕਾ ਲੈਣਾ ਉਹਨੂੰ ਥੋੜੀ ਜੀ। ਸਾਰੀਆਂ ਚੀਜ਼ਾਂ ਆਪਾਂ ਨੇ ਮਿਕਸ ਕਰਨੀਆਂ ਜੀ। ਜਿਹੜੀਆਂ ਦਾਖਾਂ ਐ, ਦਾਖਾਂ ਕੁੱਟ ਲੈਣੀ ਆਪਾਂ ਨੇ, ਹਮਾਮ ਦਿਸਤੇ 'ਚ ਕੁੱਟ ਲਓ ਜਾਂ ਫਿਰ ਆਪਣਾ ਜਿਹੜਾ ਘਰ ਦਾ ਕੂੰਡੀ ਸੋਟਾ ਹੁੰਦਾ ਜੀ, ਜਾਂ ਆਪਣਾ ਜਿਹੜਾ ਘਰ ਦਾ ਕੂੰਡੀ ਸੋਟਾ ਹੁੰਦਾ ਜੀ, ਜਾਂ ਉਹਦੇ 'ਚ ਕੁੱਟ ਲਓ ਜੀ ਉਹਨੂੰ। ਚੰਗੀ ਤਰ੍ਹਾਂ ਕੁੱਟ ਕੇ ਦਾਖਾਂ ਨੂੰ ਜੀ, ਇਹ ਸਾਰਾ ਸਮਾਨ ਉਹਦੇ ਵਿੱਚ ਮਿਕਸ ਕਰ ਲੈਣਾ ਆਪਾਂ ਨੇ। ਜਦੋਂ ਕਬੂਤਰ ਚੋਗ ਦੇ ਕੇ ਹਟਦਾ ਜਾਂ ਕਬੂਤਰੀ ਚੋਗ ਦੇ ਕੇ ਹਟਦੀ ਹੈ, ਤਾਂ ਆਪਾਂ ਨੇ ਕੀ ਕਰਨਾ ਜੀ, ਐਡੇ ਐਡੀਆਂ ਗੋਲੀਆਂ ਬਣਾ ਲੈਣੀਆਂ ਇਹਨਾਂ ਦੀਆਂ। ਚਾਹੇ ਗੋਲੀਆਂ ਬਣਾ ਲਓ, ਚਾਹੇ ਇਦਾਂ ਹੀ ਪਿੰਨਾ ਬਣਾ ਕੇ ਰੱਖ ਲਓ। ਤੇ ਇੰਨਾ ਦੇਣਾ ਜੀ ਆਪਾਂ ਨੇ, ਅੱਧੇ ਬਦਾਮ ਤੋਂ ਥੋੜਾ ਘੱਟ।
ਦੇਣਾ ਉਦੋਂ ਹੈ ਜੀ, ਗੌਰ ਕਰਿਓ ਇਸ ਚੀਜ਼ ਦੀ, ਜਦੋਂ ਕਬੂਤਰ ਚੋਗ ਦੇ ਕੇ ਹਟ ਗਿਆ ਜਾਂ ਕਬੂਤਰੀ ਚੋਗ ਦੇ ਕੇ ਹਟ ਗਈ। ਤੁਹਾਡੇ ਕਬੂਤਰ ਜਿਹੜੇ ਸੁਸਤ ਹੋ ਕੇ ਬੈਠਦੇ ਆ ਜਾਂ ਇਕੱਠੇ ਹੋ ਕੇ ਬੈਠਦੇ ਆ, ਜਾਂ ਚੋਗ ਦੇਣ ਤੋਂ ਬਾਅਦ ਕਬੂਤਰ ਸੁਸਤ ਹੋ ਜਾਂਦਾ ਏ, ਬਿਲਕੁਲ ਹੀ ਸੁੰਨ ਹੋ ਜਾਂਦਾ ਏ, ਉਹ ਚੀਜ਼ ਦਾ ਪੱਕਾ ਇਲਾਜ ਹੈ ਜੀ। ਗੌਰ ਕਰਿਓ ਜੀ ਆਪਣੀ ਗੱਲ ਤੇ। ਜਿੰਨੇ ਵੀ ਭਰਾ ਨੇ ਬਾਈ, ਤੁਹਾਨੂੰ ਪਤਾ ਹੁਣ ਬੱਚਿਆਂ ਦਾ ਸੀਜ਼ਨ ਚੱਲ ਰਿਹਾ, ਆਪਾਂ ਇਹ ਬਾਈ ਤਾਂ ਨੁਸਖਾ ਦੱਸਿਆ ਵੀ ਆਪਣੇ ਭਰਾਵਾਂ ਦੇ ਕੰਮ ਆ ਸਕੇ। ਕਰਿਓ ਜੀ, ਕਰਕੇ ਦੇਖਿਓ, ਵੱਡੇ ਕਬੂਤਰਾਂ ਦਾ ਤੇ ਕਬੂਤਰੀਆਂ ਦਾ ਬਚਾਅ ਰਹੂਗਾ ਜੀ, ਸੈੱਟ ਰਹਿਣਗੇ ਕਬੂਤਰ ਤੇ ਕਬੂਤਰੀਆਂ ਜੀ। ਧੰਨਵਾਦ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਜਿਹੜੇ ਜਿਹੜੇ ਭਰਾ ਰਹਿ ਗਏ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਇਨਫੋਰਮੇਸ਼ਨਾਂ ਬਾਈ ਮਿਲਦੀਆਂ ਰਹਿਣ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।